Thank you ਤੇ ਪਿਛਲੇ 2 ਸਾਲ ਤੋਂ ਸਾਡੇ ਮਾਝੂ ਕੋਮਤੀ ਸਾਹਿਬ ਦਾ ਔਰ ਸਾਡੇ ਮਾਝੂ ਦਸ਼ਮਿੰਦਰ ਅਹਿਮਦ ਦੀ ਸੇਵਾ ਕਰ ਰਹੇ ਜੋ ਕੰਮ ਨੂੰ ਅਗਲਾ ਪੰਜਾਬ ਨਾਲ ਦਾ ਮਿਸਾਲ ਉਹਦਾ ਇੱਕ ਬਹੁਤ ਇੰਪੋਰਟੈਂਟ ਤੇ ਅਹਿਮ ਜਿਹੜਾ ਉਹਦਾ ਕੰਮ ਰਿਹਾ ਹੈ ਕਿ ਜਿਹੜਾ ਇਸ ਸੀਐਮ ਦੀ ਯੋਜਨਾ ਜਿਹਦੇ ਨਾਮ ਤੇ ਸਾਡੇ ਅੱਜ ਇੱਥੇ ਕਿਉਂਕਿ ਤੁਹਾਡਾ ਡਾਊਨ ਕਰ ਲੋ ਯਾਰ ਸਾਡੇ 1400 ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਬਿਮਾਰੀਆਂ ਨੂੰ ਦੂਰ ਰੱਖਣ ਦੀ ਰੋਗ ਪਹੁੰਚਾਣ ਦੀ ਔਰ ਇਹਦੇ ਨਾਲ ਨਾਲ ਅਸੀਂ ਜਿਵੇਂ ਅਸੀਂ ਕਿਊਰੇਟਿਵ ਸਰਵਿਸਿਜ਼ ਦਿੰਨੇ ਆ ਮਾ ਲਾ ਕਲੀਨਿਕ ਦਿੰਨੇ ਆ ਜਿਹਦੇ ਤੁਸੀਂ ਸਰਵਿਸਿਜ਼ ਹੋਰ ਐਕਸਪੈਂਡ ਕਰ ਰਹੇ ਆ ਕਿ ਉਹਦੇ ਵਿੱਚ ਜਿਹੜਾ ਪ੍ਰੈਗਨੈਂਸੀ ਟੈਸਟ ਵੀ ਅਸੀਂ ਡੈਂਗੀ ਦਾ ਟੈਸਟ ਵੀ ਔਰ ਐਚ ਆਈ ਵੀ ਹੈਪੇਟਾਈਟਸ ਸਾਰੇ ਟੈਸਟ ਵੀ ਐਡ ਕੀਤੇ ਆ ਉਹਦੇ ਵਿੱਚ ਦਵਾਈਆਂ ਵੀ ਵਧਾਈਆਂ ਬਟ ਜੇ ਬਿਮਾਰੀ ਹੋ ਜਾ ਤਾਂ ਇਲਾਜ ਵੀ ਆ ਸਾਡੇ ਕੋਲ ਬਟ ਜੇ ਬਿਮਾਰੀ ਤੋਂ ਬਚਣਾ ਤਾਂ ਯੋਗਾ ਦਾ ਕੋਈ ਕੰਪੈਰੀਸ਼ਨ ਨਹੀਂ ਆ ਜਿਵੇਂ ਅਸੀਂ ਸਾਰੀਆਂ ਜਿਹੜੀਆਂ ਪ੍ਰਾਇਮਰੀ ਕੇਅਰ ਸੈਕੰਡਰੀ ਕੇਅਰ ਟਰਸਰੀ ਕੇਅਰ ਤੇ ਇਹ ਉਹਦੇ ਵਿੱਚ ਪ੍ਰਾਇਮਰੀ ਕੇਅਰ ਦਾ ਇੱਕ ਬਹੁਤ ਅਹਿਮ ਕੰਪੋਨੈਂਟ ਆ ਸੱਲ ਲੁਧਿਆਣਾ ਵਿੱਚ ਬਾਈਬਲ ਹੋਣੇ ਜਾ ਰਹੇ ਅੱਜ VOTING ਹੈ ਤਾਂ ਕਿਵੇਂ ਦੇਖਦੇ ਹੋ ਤੁਸੀਂ ਦੇਖੋ ਉਹ ਸਾਰਾ ਜਿਹੜਾ ਹੈਗਾ ਨਾ ਤੇ ਅੱਜ ਇੱਥੇ ਸਿਰਫ ਯੋਗਾ ਦੀ ਗੱਲ ਕਰਨੀ ਆ ਆਪਾਂ ਉਹ ਬਾਹਰ ਕਿਸੇ ਵੇਲੇ ਹੋਰ ਕਿਸੇ ਮੌਕੇ ਤੇ ਗੱਲ ਕਰਾਂਗੇ ਅੱਛਾ ਨਸ਼ੇ ਨੂੰ ਲੈ ਕੇ ਇੱਕ ਤਰ੍ਹਾਂ ਤੋਂ ਆਪਨੇ ਸਰਕਾਰ ਨੇ ਜੋ ਮੁਹਿੰਮ ਛੇੜੀ ਹੋਈ ਹੈ ਔਰ ਇੱਕ ਵੀਡੀਓ ਸਾਹਮਣੇ ਹੈ ਜਿਸ ਵਿੱਚ ਇੱਕ ਡਾਕਟਰ ਜੋ ਹੈ ਨਸ਼ਾ ਕਰਤਾ ਦਿਖਾਈ ਦੇ ਰਹਾ ਹੈ ਫਿਰ ਮਹਿਲਾ ਕੋ ਉਹ ਜੋ ਹਿੱਟ ਵੀ ਕਰ ਰਹਾ ਹੈ ਉਸੇ ਦੀ ਸੀਸੀਟੀਵੀ ਉਸੇ ਲੈ ਕੇ ਕੀ ਦੇਖੋ ਉਹਦੀ ਮੈਂ ਆਲਰੇਡੀ ਇਨਕੁਆਇਰੀ ਜਿਹੜੀ ਹੈਗੀ ਆ ਇਨ ਪ੍ਰੋਗਰੈਸ ਆ ਕੋਈ ਵੀ ਬੰਦਾ ਹੋਵੇ ਉਹਨੂੰ ਬੰਦਾ ਜਿਹੜਾ ਵੀ ਇੱਕ ਦੇਖੋ ਜਿਹੜਾ ਇਹ ਨਸ਼ਿਆਂ ਇਹ ਕਿਸੇ ਪਾਰਟਿਕੂਲਰ ਧਰਮ ਦੇ ਨਾਲ ਜਾਂ ਵਰਗ ਦੇ ਨਾਲ ਨੌਜਵਾਨਾਂ ਨੂੰ ਸਭ ਤੋਂ ਜ਼ਿਆਦਾ ਅਸਰ ਕਰਦੀ ਆ। ਉਹਦੇ ਵਿੱਚ ਡਾਕਟਰ ਜਾਂ ਕੋਈ ਹੋਰ ਵੀ ਜਿਹੜੇ ਆਹਿਆ ਪੁਲਿਸ ਦੇ ਬੰਦੇ ਵੀ ਇਵਨ ਕੁਝ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ। ਉਹਨਾਂ ਦਾ ਵੀ ਇਲਾਜ ਕਰਾਂਗੇ ਜੀ ਮੈਂਟਲ ਹੈਲਥ ਦਾ ਇਹ ਜਿਹੜਾ ਉਹਦਾ ਬੈਡ ਬਿਹੇਵੀਅਰ ਹੈ ਉਹ ਐਸ ਪਰ ਲਾਜ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੇ। ਸਿਰ ਬਹੁਤ ਵੱਡੀ ਉਹ ਸਾਰਾ ਕੁਝ ਹੋ ਗਿਆ ਜੀ ਡਾਇਗਨੋਸਟਿਕਸ਼ਨ ਕੀ ਆਪ ਕੀ ਹੋਦਾ ਜਦੋਂ ਉਹ ਵੀਡੀਓ ਆ ਗਈ ਉਹ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜੀ ਜਿਹਨੇ ਵੀ ਵੀਡੀਓ ਬਣਾਤੀ ਉਹ ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੇ ਬਹੁਤ ਜਦੋਂ ਵੀ ਮੇਰੇ ਕੋਲੇ ਆਉਂਦੀ ਹੈ ਇਨਫੋਰਮੇਸ਼ਨ ਦੇਖੋ ਤੁਸੀਂ ਮੈਨੂੰ ਅੱਜ ਪੁੱਛਿਆ ਮੈਂ 2 ਦਿਨ ਪਹਿਲਾਂ ਉਹਦੀ ਪਹਿਲਾਂ ਤੁਹਾਡੇ ਕੋਲ ਇੱਕ ਸੁਰੰਜਰ ਆਈਆਂ ਸੀਗੀ ਉਹਦੀ ਇਨਕੁਆਰੀ ਤਕਰੀਬਨ ਫਾਈਨਲ ਹੈ ਜਦੋਂ মিডিਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਈਸ਼ੂ ਕੋ ਹਾਈਲਾਈਟ ਕਰਦਾ ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਜਿਹੜੇ ਆਰਟਿਸਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ ਸੋ ਮੈਂ ਵਾਪਸੀ ਦੇ ਉੱਤੇ ਮੇਰਾ ਅਜੰਡਾ ਕਿ ਉਹਨਾਂ ਦੇ ਨਾਲ ਜਾ ਕੇ ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ ਉਰਨੋਸੀ ਕਾਮਰਟ ਦੀਆਂ ਜਿਹੜੀਆਂ ਸਰਵਿਸਿਸ ਅਸੀਂ ਆਫਰ ਕਰਦੇ ਹਾਂ ਬਹੁਤ ਸਾਰੇ ਚੈਰੀਟੇਬਲ ਹਸਪਤਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ ਉਹਨਾਂ ਨੂੰ ਮੈਂ ਅਡਾਪਟ ਕਰ ਰਹੇ ਹਾਂ ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਬੜੀਆਂ ਸਹੂਲਤਾਂ ਸਾਰੀਆਂ ਦੇ ਰਹੇ ਆ ਜਿਹੜੇ ਪੇਸ਼ੈਂਟ ਨੂੰ ਕੋਈ ਚਾਰਜ ਨਹੀਂ ਕਰਦੇ ਲੇਕਿਨ ਆਪਕੋ ਨਹੀਂ ਲੱਗ ਰਿਹਾ ਕਿ ਜੈਸੇ ਡਾਕਟਰ ਨਸ਼ਾ ਕਰ ਰਹਾ ਹੈ ਵੀਡੀਓ ਮੈਂ ਆਪਨੇ ਦੇਖਿਆ ਕਿਸ ਤਰ੍ਹਾਂ ਉਹ ਡਰੱਗਸ ਲੈ ਰਹਾ ਹੈ ਬਹੁਤ ਸਲੈਪ ਕਰ ਰਹਾ ਹੈ ਔਰ ਕਈ-ਕਈ ਲੱਗ ਨਹੀਂ ਰਹਾ ਕਿ ਅਗਰ ਉਹ ਡਰੱਗਸ ਲੈ ਰਹਾ ਹੈ ਕਹਾਂ ਤੋਂ ਲੈ ਰਹਾ ਹੈ ਇਸ ਬਾਰੇ ਉਹ ਸਾਰੀ ਜਾਂਚ ਮੈਂ ਕਹਿੰਦਾ ਮੈਂ ਆਲਰੇਡੀ ਡਿਪਾਰਟਮੈਂਟਲ ਨੂੰ ਕਰੀ ਵੀ ਔਰ ਜਿਹੜਾ ਉਹਦੇ ਸਾਰੇ ਲੀਗਲ ਅਸਪੈਕਟਸ ਵੀ ਆ ਉਹਦੇ ਸਾਰੇ ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ ਸੋ ਇਟਸ ਨਾਟ ਫੇਅਰ ਕਿ ਮੈਂ ਇਹਦੇ ਉਹਦੇ ਬਾਰੇ ਜਿਆਦਾ ਡਿਟੇਲ ਚ ਅਸੀਂ ਉਹਨੇ ਕੱਲ ਕਰਾਂਗੇ ਕਿ ਇਨਵੈਸਟੀਗੇਸ਼ਨ ਇਜ਼ ਔਨ ਐਕਸ਼ਨ ਬੀਇੰਗ ਟੇਕਨ ਸਿਰਫ ਵੱਡੀ ਗਿਣਤੀ ਦੀ ਯੋਗਾ ਕਰਨ ਨੂੰ ਪਹੁੰਚਦੇ ਆ ਜੀ ਇਸ ਤਰ੍ਹਾਂ ਦੇ ਦੇਖੋ ਅੱਜ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਪੀਅਰ ਦਾ ਸੁਪਨਾ ਹੈ ਉਹ ਪੰਜਾਬ ਦੇ ਵਿੱਚ ਜਿਹੜਾ ਯੋਗਾ ਹੈਗਾ ਇਹ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਮੈਲ ਅਡਾਪਟ ਕੀਤਾ ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ 4581 ਜਗ੍ਹਾ ਦੇ ਉੱਤੇ ਯੋਗਾ ਹੋ ਰਿਹਾ ਔਰ 1200 ਪਿੰਡਾਂ 'ਚ ਹੋ ਰਿਹਾ ਹਰ ਇੱਕ ਹਰ ਸਾਰੇ ਪਿੰਡਾਂ ਦੇ ਵਿੱਚ ਔਰ ਸਾਰ ਮਹੱਲੇ ਦੇ ਵਿੱਚ ਇਹ ਸੌਲਟ ਹੋਏ ਕਿ ਲੋਕਾਂ ਨੂੰ ਇਹ ਤੁਹਾਡੇ ਸਰੀਰ ਦੀ ਤੰਦਰੁਸਤੀ ਵਾਸਤੇ ਔਰ ਮਨ ਦੀ ਸ਼ਾਂਤੀ ਵਾਸਤੇ ਬਹੁਤ ਅੱਛੀ ਸਾਇਸ ਹੈ ਤੇ ਮੈਂ ਮੀਡੀਆ ਵਾਲਿਆਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਕਰਿਆ ਕਰੋ ਪਰ ਲੇਕਿਨ ਸੀਐਮ ਸਾਹਿਬ ਅੱਜ ਯੋਗਾ ਮੇ ਦਿਖਾਈ ਨਹੀਂ ਦੇ ਦੇ ਨਹੀ ਨਹੀ ਦੇਖੋ ਸੀਐਮ ਸਾਹਿਬ ਦੀਆਂ ਬਹੁਤ ਸਾਰੀਆਂ ਇੰਗੇਜਮੈਂਟਸ ਹੁੰਦੀਆਂ ਹਨ ਅਨਵਾਰਡੇਬਲ ਸਰਕਮਸਟੈਂਸ ਹੁੰਦੇ ਕਿਉਂਕਿ ਅੱਜ ਤੇ ਜਿਵੇਂ ਤੁਸੀਂ ਕਿਹਾ ਕਿ ਬਾਈਪੁਲ ਵੀ ਆ ਸੀਐਮ ਸਾਹਿਬ ਹੈ ਟੂ ਸੁਪਰਵਾਈਜ਼ ਉਹ ਕਈ ਵਾਰੀ ਉਹਨਾਂ ਦਾ ਹੈੱਡਕੁਆਰਟਰ ਤੇ ਰਹਿਣਾ ਸੋ ਕੋਈ ਅੱਡੀ ਗੱਲ ਨਹੀਂ ਆ ਜੀ ਉਹਨਾਂ ਨੇ ਮੈਨੂੰ ਭੇਜਤਾ ਮੈਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਹੈ ਗਵ ਕਮਾਂਡੈਂਟ ਸਾਡੇ ਸੈਕਟਰੀ ਹਾਜ਼ਰ ਹੈ ਸਾਡੇ ਵਾਈਸ ਚਾਂਸਲਰ ਹੈ ਇਹ ਸਾਰੇ ਗਵਰਨਮੈਂਟ ਹੁੰਦੇ ਆ ਜੀ ਵਾਲੋ ਠੀਕ ਹੈ ਜੀ ਥੈਂਕ ਯੂ ਥੈਂਕ ਯੂ